ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਹਨਾ। ਅੱਜ ਆਪਾਂ DC ਜਨਰੇਟਰ ਪਹਿਲਾ ਚੈਪਟਰ ਕਰਨ ਲੱਗੇ ਹਾਂ ਸੈਕੰਡ ਈਅਰ ਕਲਾਸ ਦਾ, ਠੀਕ ਹੈ। ITI second year ਦਾ DC ਜਨਰੇਟਰ ਪਹਿਲਾ ਚੈਪਟਰ ਆਪਾਂ ਕਰਨ ਲੱਗੇ ਹਾਂ। DC ਜਨਰੇਟਰ ਵਿੱਚ X ਦੇ ਰੂਪ ਵਿੱਚ ਚਿੰਨ੍ਹਿਤ ਭਾਗ ਦਾ ਕੀ ਨਾਮ ਹੈ? ਹੁਣ ਜਿਹੜਾ X ਦੇ ਰੂਪ ਵਿੱਚ ਚਿੰਨ੍ਹਿਤ ਭਾਗ ਹੈ, ਇਹਦਾ ਕੀ ਨਾਮ ਹੈ? ਇਹਨੂੰ ਮੈਂ ਥੋੜਾ ਜ਼ੂਮ ਕਰਦਾ, ਤੁਹਾਨੂੰ ਦਿਖਾਣਾ ਕੀ ਚੀਜ਼ ਹੈ ਇਹ। ਦੇਖੋ, ਇਸ ਚੀਜ਼ ਦਾ ਕੀ ਨਾਮ ਹੈ। ਹੁਣ ਦੇਖੋ, ਹੁਣ ਕਿਹੜੀ ਚੀਜ਼ ਹੈ ਆ? ਜਿਹੜੀ ਚੀਜ਼ ਹੈ, ਦੇਖੋ, ਇਸ ਚੀਜ਼ ਨੂੰ ਕੀ ਕਹਿੰਦੇ ਨੇ? ਕਮਿਊਟੇਟਰ ਸੈਗਮੈਂਟ, ਠੀਕ ਹੈ। ਹੁਣ ਦੇਖੋ, ਆਰਮੇਚਰ ਕੋਰ ਹੈ, ਆਰਮੇਚਰ ਕੋਰ ਤਾਂ ਹੈ ਨਹੀਂ। ਆਰਮੇਚਰ ਕੋਰ ਕਾਦੀ ਬਣੀ ਹੁੰਦੀ ਹੈ? ਸਿਲੀਕਨ ਸਟੀਲ ਦੀ ਬਣੀ ਹੁੰਦੀ ਹੈ। ਇਹ ਤਾਂ ਹੈ ਨਹੀਂ ਗੀ, ਪਰ ਇਹ ਸਿਲੀਕਨ ਸਟੀਲ ਦੀ ਹੈ ਵੀ ਨਹੀਂ। ਕੀ ਚੀਜ਼ ਹੈ ਇਹ? ਬੁਰਸ਼ ਕੀ ਹੈ? ਬੁਰਸ਼ ਤਾਂ ਹੈ ਨਹੀਂ। ਕਾਰਬਨ ਬੁਰਸ਼ ਤਾਂ ਇੱਥੇ ਲੱਗੇ ਹੁੰਦੇ ਨੇ। ਆ ਦੇਖੋ, ਆਹ ਚੀਜ਼ ਤੇ ਕਾਰਬਨ ਬੁਰਸ਼ ਲੱਗੇ ਹੁੰਦੇ ਨੇ, ਹਨਾ। ਤੇ ਕਮਿਊਟੇਟਰ ਰੇਜ਼ਰ ਹੈ ਜਾਂ ਇਹ ਕਮਿਊਟੇਟਰ ਸੈਗਮੈਂਟ ਹੈ? ਦੇਖੋ, ਕਮਿਊਟੇਟਰ ਸੈਗਮੈਂਟ ਤਾਂ ਆ ਸੀਗੀਆਂ ਇੱਥੇ ਜਿਹੜੀਆਂ ਆਹ ਵਾਲੀਆਂ ਪੱਤੀਆਂ ਹੁੰਦੀਆਂ ਨਾ, ਕਮਿਊਟੇਟਰ ਸੈਗਮੈਂਟ ਹੁੰਦੀਆਂ ਨੇ। ਇੱਥੇ ਆਰਮੇਚਰ ਹੁੰਦਾ ਹੈਗਾ, ਇਹਦੇ ਉੱਤੇ ਆਰਮੇਚਰ ਦੇ ਨਾਲ ਆ ਜਿਹੜੀਆਂ ਤਾਰਾਂ ਲੱਗੀਆਂ ਹੁੰਦੀਆਂ ਨੇ, ਇੱਥੇ ਇਹਦੇ ਵਿੱਚ ਫਿੱਟ ਹੁੰਦੀਆਂ ਨੇ ਕਮਿਊਟੇਟਰ ਸੈਗਮੈਂਟ 'ਚ, ਤੇ ਉਹ ਉਹ ਤਾਰਾਂ ਦੇ ਨਾਲ ਆਹ ਜਿਹੜੇ ਆ ਬੁਰਸ਼ ਘਸਦੇ ਹੁੰਦੇ ਨੇ, ਹਨਾ, ਕਮਿਊਟੇਟਰ ਸੈਗਮੈਂਟ। ਪਰ ਆ ਜਿਹੜਾ ਐਕਸ ਦੇ ਰੂਪ ਹੈ, ਇਹ ਪੁੱਛਿਆ ਇਹਨਾਂ ਨੇ ਵੀ ਕੀ ਚੀਜ਼ ਹੈ। ਆਹ ਵਾਲੀ ਚੀਜ਼ ਆ ਜਿਹੜੀ ਉੱਪਰ ਉੱਪਰ ਉੱਠ ਰਹੀ ਹੈ, ਇਹ ਹੈਗੀ ਕਮਿਊਟੇਟਰ ਰੇਜ਼ਰ ਹੈ ਇਹ, ਠੀਕ ਹੈ। ਹੁਣ ਦੂਜਾ question, what is the name of D C generator? D C generator ਦਾ ਨਾਮ ਕੀ ਹੈ? ਦੇਖੋ, ਇਹ ਚੀਜ਼ ਨੂੰ ਸਮਝਣ ਲਈ ਨਾ ਪਹਿਲਾਂ ਆਪਾਂ ਥੋੜੀ ਜਿਹੀ ਪ੍ਰੈਕਟਿਸ ਕਰਦੇ ਹਾਂ। ਇੱਧਰ ਇੱਥੇ ਕਰ ਲੈਂਦੇ ਹਾਂ। ਦੇਖ, ਪਹਿਲਾਂ ਤਾਂ ਜਨਰੇਟਰ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਜਨਰੇਟਰ ਦੋ ਪ੍ਰਕਾਰ ਦੇ ਹੁੰਦੇ ਹਨ, ਇੱਕ ਸੈਪਰੇਟਲੀ ਐਕਸਾਈਟਡ, ਇੱਕ ਸੈਲਫ ਐਕਸਾਈਟਡ, ਠੀਕ ਹੈ। ਹੁਣ ਜਿਹੜੇ ਸੈਲਫ ਐਕਸਾਈਟਡ ਹੁੰਦੇ ਨੇ, ਉਹ ਵੀ ਅੱਗੇ ਕਈ ਪ੍ਰਕਾਰ ਦੇ ਹੁੰਦੇ ਨੇ। ਇੱਕ ਸੀਰੀਜ਼ ਹੁੰਦੇ ਆ, ਇੱਕ ਸ਼ੰਟ ਹੁੰਦਾ, ਇੱਕ ਕੰਪਾਊਂਡ ਹੁੰਦਾ, ਇੱਕ ਡਿਫਰੈਂਸ਼ੀਅਲ ਕੰਪਾਊਂਡ ਹੁੰਦਾ। ਹੁਣ ਇਹ ਵੀ ਅੱਗੇ ਡਿਫਰੈਂਸ਼ੀਅਲ ਕੰਪਾਊਂਡ ਵੀ ਅੱਗੇ ਕਈ ਪ੍ਰਕਾਰ ਦੇ ਹੁੰਦੇ ਨੇ। ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਉਹ ਵੀ ਦੋ ਪ੍ਰਕਾਰ ਦੇ ਹੁੰਦੇ ਨੇ, ਇੱਕ ਲੌਂਗ ਸ਼ੰਟ ਡਿਫਰੈਂਸ਼ੀਅਲ ਕੰਪਾਊਂਡ, ਇੱਕ ਸ਼ਾਰਟ ਸ਼ੰਟ ਡਿਫਰੈਂਸ਼ੀਅਲ ਕੰਪਾਊਂਡ, ਹਨਾ। ਇੰਨੇ ਤਰ੍ਹਾਂ ਦੇ ਹੁੰਦੇ ਨੇ। ਹੁਣ ਆਪਾਂ ਬਣਾਉਂਦੇ ਹਾਂ, ਆਪਾਂ ਸਾਰੇ ਇਹ ਸੀਰੀਜ਼ ਜਨਰੇਟਰ ਬਣਾਉਂਦੇ ਹਾਂ। ਪਹਿਲਾਂ ਤਾਂ ਸੀਰੀਜ਼, ਇਹ ਆ ਕੀ ਹੈ? ਆਰਮੇਚਰ। ਆਰਮੇਚਰ ਦੇ ਆ ਹੈਗਾ ਲੋਡ। ਜਿਹੜੀ ਵਾਈਂਡਿੰਗ ਆਰਮੇਚਰ ਦੇ ਸੀਰੀਜ਼ ਦੇ ਵਿੱਚ ਕਰਦੀ ਏ, ਉਹ ਕੀ ਹੋ ਗਿਆ? Armature generator. ਦੂਜਾ ਪੈਰਲਲ ਸ਼ੰਟ, ਯਾਨੀ ਕਿ।
ਜਿਹੜੀ ਵਾਈਂਡਿੰਗ ਆਰਮੇਚਰ ਦੇ ਪੈਰਲਲ ਦੇ ਵਿੱਚ ਕੀਤੀ ਹੋਵੇ, ਇੱਥੇ ਲੋਡ ਆ ਗਿਆ, ਠੀਕ ਹੈ, ਉਹਨੂੰ ਕੀ ਕਹਿੰਦੇ ਨੇ? ਸ਼ੰਟ, ਸ਼ੰਟ ਹੋ ਗਿਆ, ਠੀਕ ਹੈ। ਤੀਸਰਾ ਕੰਪਾਊਂਡ, ਇਹਦੇ ਵਿੱਚ ਸੀਰੀਜ਼ ਦੇ ਵਿੱਚ ਵੀ ਹੁੰਦੀ ਹੈ ਇਹ ਤੇ ਪੈਰਲਲ ਦੇ ਵਿੱਚ ਵੀ ਹੁੰਦੀ ਹੈ। ਦੇਖੋ, ਆਹ ਤਾਂ ਆਪਾਂ ਕੀ ਕਰਤੀ ਸੀਰੀਜ਼ ਦੇ ਵਿੱਚ, ਇੱਕ ਇਹਦੇ ਵਿੱਚ ਪੈਰਲਲ ਦੇ ਵਿੱਚ ਵੀ ਹੋਊਗੀ ਇਹਦੇ। ਇਹ ਕਾਹਦਾ ਹੋ ਗਿਆ? ਕੰਪਾਊਂਡ, ਕੰਪਾਊਂਡ, ਠੀਕ ਹੈ। ਹੁਣ ਕੰਪਾਊਂਡ ਵੀ ਅੱਗੇ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਲੌਂਗ ਤੇ ਇੱਕ ਸ਼ਾਰਟ। ਜਦੋਂ ਆਰਮੇਚਰ ਦੇ ਆ ਸ਼ਾਰਟ ਦੇ ਵਿੱਚ ਲੱਗ ਗਈ ਤਾਂ ਕੀ ਹੋ ਗਿਆ ਇਹ? ਸ਼ਾਰਟ। ਆਰਮੇਚਰ ਦੇ ਇੱਥੇ ਅੱਧ ਚ ਲੱਗੀ ਹੈ ਨਾ, ਜੇ ਇੱਥੇ ਪੂਰੀ ਚ ਲੱਗ ਜਾਂਦੀ, ਜਿਵੇਂ ਆਹ ਵਾਲੀ ਲੱਗੀ ਹੋਈ ਆ ਆਰਮੇਚਰ ਦੀ, ਇਹ ਪੈ ਪੂਰੇ ਚ ਲੱਗੀ ਹੋਈ ਹੈ, ਇਹ ਕੀ ਹੈ? ਲੌਂਗ। ਤੇ ਆਹ ਕੀ ਹੋ ਗਿਆ? ਸ਼ਾਰਟ ਹੋ ਗਿਆ। ਇਹ ਵਾਲੀ ਚੀਜ਼ ਕੀ ਹੋ ਗਈ? ਸ਼ਾਰਟ, ਕਿਉਂਕਿ ਇਹ ਅੱਧ ਚ ਲੱਗੀ ਹੋਈ ਆਰਮੇਚਰ ਦੀ ਆ ਦੇਖੋ, ਹਨਾ। ਤਾਂ ਕੀ ਹੋ ਗਿਆ? ਸ਼ਾਰਟ, ਸ਼ਾਰਟ ਕੰਪਾਊਂਡ, ਹਨਾ। ਹਾਂ, ਤੇ ਇੱਕ ਅੱਗੇ ਹੋਰ ਇਹ ਕਈ ਪ੍ਰਕਾਰ ਦੇ ਹੁੰਦੇ ਨੇ। ਅੱਗੇ ਕਿਹੜੇ ਹੁੰਦੇ ਨੇ? ਡਿਫਰੈਂਸ਼ੀਅਲ। ਹੁਣ ਦੇਖੋ, ਇਹਦੇ ਵਿੱਚ ਜਿਹੜਾ ਕੰਪਾਊਂਡ ਦੇ ਵਿੱਚ ਦੇਖੋ ਕਰੰਟ ਜਾਣ ਦਾ ਰਸਤਾ ਸੇਮ ਹੋਏਗਾ, ਇੱਧਰ ਜਾਊਗਾ, ਇਹ ਵੀ ਇੱਧਰ ਜਾਊਗਾ, ਇਹ ਵੀ ਇੱਧਰ ਜਾਊਗਾ, ਇਹ ਵੀ ਇੱਧਰ ਜਾਊਗਾ, ਠੀਕ ਹੈ। ਜਾਂ ਤਾਂ ਇਹ ਇੱਕ ਇੱਧਰਲੀ ਪਾਸੋਂ ਦੀ ਜਾਊਗਾ ਕਰੰਟ, ਹਨਾ, ਜਾਂ ਇਹ ਇੱਧਰਲੇ ਪਾਸੋਂ ਦੀ ਜਾਊਗਾ, ਹਨਾ। ਜਾਣੀ ਕਿ ਡਾਇਰੈਕਸ਼ਨ ਇਹਨਾਂ ਕਰੰਟ ਜਾਣ ਦੀ ਡਾਇਰੈਕਸ਼ਨ ਸੇਮ ਹੋਊਗੀ, ਜਾਂ ਤਾਂ ਇੱਧਰੋਂ ਕਲੋਕਵਾਈਜ਼ ਜਾਊ ਜਾਂ ਐਂਟੀ ਕਲੋਕਵਾਈਜ਼ ਜਾਊ। ਪਰ ਡਿਫਰੈਂਸ਼ੀਅਲ ਦੇ ਵਿੱਚ ਕੀ ਹੋ ਜਾਂਦਾ? ਇਹ ਵਿਰੋਧੀ ਦੇ ਵਿੱਚ ਹੋ ਜਾਂਦੇ ਨੇ। ਜੇ ਇਹ ਇੱਧਰੋਂ ਕਰੰਟ ਜਾਊਗਾ ਤਾਂ ਇਹ ਇੱਧਰਲੀ ਵਾਪਸ ਜਾਊਗਾ। ਡਾਇਗਰਾਮਾਂ ਸੇਮ ਹੀ ਹੁੰਦੀਆਂ ਨੇ, ਪਰ ਕਰੰਟ ਜਾਣ ਦੇ ਰਸਤੇ ਅਲੱਗ-ਅਲੱਗ ਹੋ ਜਾਂਦੇ ਨੇ ਇਹਨਾਂ ਦੇ, ਵੀ ਇਹ ਇੱਧਰ ਦੀ ਜਾਊਗਾ ਤੇ ਇੱਧਰ ਇੱਧਰ ਦੀ ਨਿਕਲੂਗਾ, ਠੀਕ ਹੈ। ਤੇ ਹੁਣ ਆਪਾਂ ਉਹ ਡਾਇਗਰਾਮ ਤੇ ਚੱਲਦੇ ਹਾਂ, ਆਹ ਵਾਲੀ ਤੇ। ਹੁਣ ਦੇਖੋ, ਇਸ ਕਰੰਟ ਜਾਣ ਦੇ ਰਸਤੇ ਕਿੰਨੇ ਨੇ? ਦੋ ਨੇ। ਇੱਕ ਇੱਧਰ ਨੂੰ ਜਾ ਰਿਹਾ ਕਰੰਟ ਤੇ ਇਹਦਾ ਮੂੰਹ ਇੱਧਰ ਨੂੰ ਹੋ ਰਿਹਾ, ਹਨਾ। ਕਿਸੇ ਇੱਕ ਦਾ ਮੂੰਹ ਇੱਧਰ ਹੈ, ਇੱਕ ਦਾ ਇੱਧਰ ਹੈ, ਹਨਾ। ਤੇ ਹੁਣ ਇਹ ਕਿਹੜਾ ਹੈਗਾ? ਹੁਣ ਡਿਫਰੈਂਸ਼ੀਅਲ ਦੇ ਵਿੱਚ ਆਊਗਾ ਕਿਉਂਕਿ ਮੂੰਹ ਇਹਨਾਂ ਦੇ ਇੱਧਰ ਉੱਧਰ ਨੇ, ਤਾਂ ਆਹ ਜਿਹੜੇ ਕੰਮ ਆਹ ਦੂਜੇ ਨੇ ਆਪਾਂ ਆਪਸ਼ਨਾਂ ਕੱਟ ਦਿੰਦੇ ਹਾਂ। ਹੁਣ ਡਿਫਰੈਂਸ਼ੀਅਲ ਦੇ ਵਿੱਚ ਕੀ ਹੈ? ਲੌਂਗ ਸ਼ੰਟ ਹੈ ਜਾਂ ਸ਼ਾਰਟ ਸ਼ੰਟ ਹੈ? ਦੇਖੋ ਆਰਮੇਚਰ ਦੇ, ਦੇਖੋ ਇਹ ਪੈਰਲਲ ਦੇ ਵਿੱਚ ਲੱਗੀ ਹੋਈ ਹੈ ਨਾ ਪੂਰੀ। ਜੇ ਸ਼ਾਰਟ ਸ਼ੰਟ ਕਦੋਂ ਬਣੂਗਾ? ਜਦੋਂ ਆਹੀ ਤਾਰ ਨੂੰ ਆਪਾਂ ਕੱਟ ਕੇ ਇੱਥੇ ਲਾ ਦਈਏ ਆਰਮੇਚਰ ਦੇ, ਹਨਾ, ਤਾਂ ਕੀ ਹੋਊਗਾ? ਸ਼ਾਰਟ ਬਣ ਜਾਊਗਾ। ਹੁਣ ਇਹ ਕਿਹੜਾ ਹੈਗਾ? Long shunt compound, differential long shunt compound ਹੈ ਇਹ ਫਿਰ।
ਹੁਣ ਅਗਲਾ ਤੀਜਾ, Which rule is used to find the direction E M F in D C generator? D C generator ਵਿੱਚ ਪ੍ਰੇਰਿਤ E M F ਦੀ ਦਿਸ਼ਾ ਪਤਾ ਕਰਨ ਲਈ ਕਿਸ ਨਿਯਮ ਦੀ ਵਰਤੋਂ ਕੀਤੀ ਜਾਂਦੀ ਹੈ? ਜਨਰੇਟਰ ਵਿੱਚ E M F ਦੀ ਦਿਸ਼ਾ ਪਤਾ ਕਰਨੀ ਹੈ ਤਾਂ ਕਿਹੜਾ ਨਿਯਮ ਲੱਗੂਗਾ? ਕੋਰਕ ਸਕਰੂ ਦਾ ਨਹੀਂ, ਰਾਈਟ ਹੈਂਡ ਪਾਲਮ ਰੂਲ ਨਹੀਂ, ਲੈਫਟ ਹੈਂਡ ਰੂਲ ਫਲੈਮਿੰਗ ਦਾ ਨਹੀਂ, ਫਲੈਮਿੰਗ ਦਾ ਰਾਈਟ ਹੈਂਡ ਰੂਲ, ਸੱਜੇ ਹੱਥ ਦਾ ਨਿਯਮ ਲੱਗੂਗਾ, ਠੀਕ ਹੈ, ਡੀਸੀ ਜਨਰੇਟਰ ਦੇ ਵਿੱਚ E M F ਦੀ ਦਿਸ਼ਾ ਪਤਾ ਕਰਨ ਲਈ। ਅਗਲਾ, ਡੀਸੀ ਜਨਰੇਟਰ ਵਿੱਚ E M F। ਹੁਣ E M F ਪਤਾ ਕਰਨ ਲਈ ਫਾਰਮੂਲਾ ਕੀ ਹੈ? ਦੇਖੋ, ਇਹ ਫਾਰਮੂਲਾ, ਇਹ ਵਾਲਾ ਆਪਸ਼ਨ ਸਹੀ ਹੈ, ਤੁਹਾਨੂੰ ਮੈਂ ਦੱਸ ਦਿੰਦਾ ਪਹਿਲਾਂ। ਦੇਖੋ, ਨੀਚੇ ਕੀ ਹੈ? ਸੱਠ, ਥੱਲੇ ਕੀ ਹੈ? A, ਹਨਾ? ਜਿੱਥੇ A ਹੋਵੇ, ਬਸ ਉਹ ਆਪਸ਼ਨ ਸਹੀ ਹੋਊਗੀ। ਇਸ ਤਰੀਕੇ ਨਾਲ ਇਸ ਚੀਜ਼ ਨੂੰ ਯਾਦ ਕਰ ਲਓ। ਹੁਣ ਇਹਦੇ ਵਿੱਚ ਕੀ ਹੈ? ਸੱਠ P, ਇਹ ਚੀਜ਼ ਕੀ ਹੋ ਗਈ? ਗਲਤ। ਇੱਥੇ ਕੀ ਹੈ? ਇਕੱਲਾ ਸੱਠ, ਇਹ ਵੀ ਗਲਤ। ਇੱਥੇ ਕੀ ਹੈ? ਨਾਲ ਫਲਕਸ ਆ ਗਈ, A ਆ ਗਈ, ਪਰ ਇਹ ਵੀ ਗਲਤ, ਹਨਾ? ਕੋਈ ਚੀਜ਼ ਨਹੀਂ ਆਊਗੀ, A ਆਊਗੀ ਇਕੱਲਾ। ਹੁਣ ਇਹ ਚੀਜ਼ ਨੂੰ ਮੈਂ ਕੱਲੀ ਕੱਲੀ ਦੱਸ ਦੇਣਾ ਵੀ ਕੀ ਕੀ ਚੀਜ਼ ਹੈ। ਆ ਆ ਇਹਦਾ ਕੀ ਮਤਲਬ ਹੈ? ਇਹਦਾ ਮਤਲਬ ਹੈਗਾ ਫਲਕਸ। ਆ Z ਦਾ ਕੀ ਮਤਲਬ ਹੈ? ਇੰਪੀਡੈਂਸ। N ਦਾ ਕੀ ਮਤਲਬ ਹੈ? Number of turn. P ਦਾ ਕੀ ਮਤਲਬ ਹੈ? ਪੋਲ। A ਦਾ ਮਤਲਬ ਰਹਿ ਗਿਆ। ਇਹਦਾ ਕੀ ਮਤਲਬ ਹੈ? ਇਹਦਾ ਮਤਲਬ ਹੈਗਾ ਸਮਾ ਸਮਾਂਤਰ ਰਸਤੇ, ਸਮਾਂਤਰ ਰਸਤੇ, ਪੈਰਲਲ ਪਾਥ, ਪੈਰਲਲ ਪਾਥ, ਠੀਕ ਹੈ, ਵੀ ਕਿੰਨੇ ਸਮਾਂਤਰ ਰਸਤੇ ਨੇ, ਵੀ ਕਰੰਟ ਜਾਣ ਦੇ ਰਾਸਤੇ ਕਿੰਨੇ ਨੇ, ਹਨਾ? ਇੱਕ ਨੇ ਜਾਂ ਦੋ, ਦੋ ਰਸਤਿਆਂ ਚੋਂ ਕਰੰਟ ਜਾ ਰਿਹਾ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹਨੂੰ ਯਾਦ ਕਰ ਲੈਣਾ। ਅਗਲਾ question, but uh, what is the formula to calculate back E M F of a D C motor? D C motor ਦੀ ਯਾਨੀ ਕਿ E M F ਦਾ ਸੂਤਰ ਕੀ ਹੈ, ਨਾ? E M F ਦੀ ਗਣਨਾ ਕਿਹੜੇ ਸੂਤਰ ਨਾਲ ਕਰਾਂਗੇ? ਇਹਦੇ ਵਿੱਚ ਆਹ ਵਾਲਾ ਫਾਰਮੂਲਾ ਆਊਗਾ। ਫਾਰਮੂਲੇ ਨੇ ਤਾਂ ਇਦਾਂ ਹੀ ਯਾਦ ਕਰਨੇ ਪੈਣਗੇ। ਵੋਲਟੇਜ ਦੇ ਵਿੱਚੋਂ ਆਪਾਂ ਜਿਹੜੀ ਆ ਵੋਲਟੇਜ ਹੈ ਨਾ, V ਦਾ ਮਤਲਬ ਵੋਲਟੇਜ, ਇਹਦੇ ਵਿੱਚੋਂ ਆਰਮੇਚਰ ਕਰੰਟ I A ਦਾ ਮਤਲਬ ਹੋ ਗਿਆ ਆਰਮੇਚਰ ਕਰੰਟ, ਤੇ ਆਰ ਏ ਦਾ ਮਤਲਬ ਹੋ ਗਿਆ ਆਰਮੇਚਰ ਰੈਜ਼ਿਸਟੈਂਸ। ਇੱਥੇ ਲਿਖ ਲਿਓ ਆਰਮੇਚਰ ਰੈਜ਼ਿਸਟੈਂਸ।
ਠੀਕ ਹੈ। ਆਰਮੇਚਰ ਕਰੰਟ ਨੂੰ ਆਰਮੇਚਰ ਰਜ਼ਿਸਟੈਂਸ ਨਾਲ ਗੁਣਾ ਕਰਕੇ ਵੋਲਟੇਜ ਦੇ ਵਿੱਚੋਂ ਘਟਾ ਦਾਂਗੇ ਤਾਂ ਕੀ ਆ ਜੂ? E M F ਨਿਕਲ ਆਊਗੀ, ਠੀਕ ਹੈ, ਬੈਕ E M F ਨਿਕਲ ਆਊਗੀ। ਹਾਂ, D C ਜਨਰੇਟਰ ਵਿੱਚ X ਦੇ ਰੂਪ ਵਿੱਚ ਚਿੰਨ੍ਹਿਤ ਭਾਗ ਦਾ ਕੀ ਨਾਮ ਹੈ? ਹੁਣ ਆਹ ਜਿਹੜਾ ਪਾਰਟ ਹੈ, ਇਹਦਾ ਕੀ ਨਾਮ ਹੈ, ਇਹ ਦੱਸਣਾ ਹੈਗਾ। ਹੁਣ ਦੇਖੋ, ਇਹ ਚੀਜ਼ ਨੂੰ ਆਪਾਂ ਜਨਰੇਟਰ ਹੈ ਇਹ ਇਹ ਜਨਰੇਟਰ ਦੇ ਉੱਤੇ ਇੱਥੇ ਐ ਲੱਗੇ ਹੁੰਦੀਆਂ ਨੇ ਇਹ। ਹੁਣ ਇਹ ਚੀਜ਼ਾਂ ਦਾ ਤੁਸੀਂ ਦੱਸੋ ਕੀ ਨਾਮ ਹੈ, ਕੀ ਕਹਿੰਦੇ ਨੇ? ਤੁਸੀਂ ਥਿਊਰੀ ਦੇ ਵਿੱਚ ਪੜ੍ਹੀ ਹੋਈਆਂ ਨੇ ਇਹ ਚੀਜ਼ਾਂ, ਦੱਸੋ ਕੀ ਚੀਜ਼ਾਂ ਨੇ ਇਹ? ਇਹਦੇ ਉੱਤੇ ਕੀ ਲਪੇਟੀ ਹੁੰਦੀ ਹੈ? ਤਾਰਾਂ ਲਪੇਟੀ ਹੁੰਦੀਆਂ ਨੇ, ਕੋਇਲ ਲਪੇਟੇ ਹੁੰਦੇ ਨੇ ਤੇ ਕਨੈਕਸ਼ਨ ਕੀਤੇ ਹੁੰਦੇ ਨੇ, ਠੀਕ ਹੈ। ਇਸ ਤਰੀਕੇ ਨਾਲ ਇਹ ਕਨੈਕਸ਼ਨ ਕੀਤੇ ਹੁੰਦੇ ਨੇਗੇ। ਤੇ ਹੁਣ ਦੱਸੋ ਇਹ ਇਹ ਚੀਜ਼ ਦਾ, ਆਹ ਪਾਰਟ ਦਾ ਕੀ ਨਾਮ ਆ? ਆਹ ਵਾਲੀ ਚੀਜ਼, ਆਹ ਜਿਹੜਾ ਇੱਕ ਜੋਗ ਆ, ਆਹ ਚੀਜ਼ ਇੱਥੇ ਲੱਗੀ ਹੋਈ ਆ, ਹੁਣ ਕੀ ਕਹਿੰਦੇ ਨੇ ਇਹਨੂੰ? ਇੱਥੇ ਰਿਫਟ ਲੱਗੇ ਹੁੰਦੇ ਨੇ, ਰਿਫਟ ਨਾਲ ਇਹਨੂੰ ਕੱਸਿਆ ਜਾਂਦਾ ਹੈ ਨਾ, ਨਟ ਬੋਲਟ ਜਾਂ ਰਿਫਟ ਲਾ ਕੇ। ਕੀ ਚੀਜ਼ ਕਹਿੰਦੇ ਨੇ? ਪੋਲ ਟਿਪ ਕਹਿੰਦੇ ਨੇ? ਨਾ। ਪੋਲ ਕੋਇਲ ਕਹਿੰਦੇ ਨੇ? ਨਾ। ਪੋਲ ਕੋਰ ਕਹਿੰਦੇ ਨੇ? ਨਾ, ਕੋਰ ਤਾਂ ਹੈ ਨਹੀਂ ਇਹ ਪੋਲ ਦੀ। ਪੋਲ ਸ਼ੂ ਕਹਿੰਦੇ ਨੇ ਇਹਨੂੰ, ਠੀਕ ਹੈ। ਇਹਨੂੰ ਕੀ ਕਹਿੰਦੇ ਨੇ? ਪੋਲ ਸ਼ੂ। ਹੁਣ ਦੇਖੋ, D C ਜਨਰੇਟਰ ਦਾ ਨਾਮ ਕੀ ਹੈ? ਹੁਣ ਇਸ ਜਨਰੇਟਰ ਦਾ ਆਪਾਂ ਨੇ ਨਾਮ ਦੱਸਣਾ ਕਿਹੜਾ ਹੈ। ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਆਨਸਰ ਵੀ ਜਨਰੇਟਰ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਦੋ ਪ੍ਰਕਾਰ ਦੇ, ਇੱਕ ਸੈਲਫ ਐਕਸਾਈਟਡ, ਇੱਕ ਸੈਪਰੇਟਲੀ ਐਕਸਾਈਟਡ। ਇਹ ਸੈਪਰੇਟਲੀ ਐਕਸਾਈਟਡ ਹੈ, ਕਿਉਂ? ਇਹਨੂੰ ਦੇਖੋ, ਇਹਨੂੰ ਅਲੱਗ ਤੋਂ ਐਕਸਾਈਟ ਕੀਤਾ ਗਿਆ। ਆਹ ਚੀਜ਼ ਦੇਖੋ, ਇਸ ਚੀਜ਼ ਇਹ ਚੀਜ਼ ਅਲੱਗ ਹੈ ਤੇ ਆਹ ਚੀਜ਼ ਅਲੱਗ ਹੈ, ਇਹਦਾ ਕਨੈਕਸ਼ਨ ਨਹੀਂ ਹੈਗਾ ਕੋਈ ਵੀ, ਹਨਾ, ਆਪਸ 'ਚ। ਕੀ ਜਾ ਰਹੀ ਹੈ? E M F ਜਾ ਰਹੀ ਹੈ ਇਹਦੀ, ਇੱਧਰ ਜਾ ਰਹੀ ਹੈ ਨਾ E M F, ਯਾਨੀ ਕਿ ਇਹਨੂੰ ਅਲੱਗ ਤੋਂ ਐਕਸਾਈਟ ਕੀਤਾ ਗਿਆ। ਆਹ ਚੀਜ਼ ਨੂੰ ਅਲੱਗ ਤੋਂ ਕੋਈ ਚੀਜ਼ ਲਾ ਕੇ ਐਕਸਾਈਟ ਕੀਤਾ ਗਿਆ, ਤਾਂ ਇਹ ਕਿਹੜਾ ਜਨਰੇਟਰ ਹੋ ਗਿਆ? ਸੈਪਰੇਟਲੀ ਐਕਸਾਈਟਡ, ਅਲੱਗ ਤੋਂ ਉਤੇਜਿਤ ਜਨਰੇਟਰ। ਜਨਰੇਟਰ ਦੁਆਰਾ ਕਿਸ ਊਰਜਾ ਨੂੰ ਬਿਜਲੀ ਊਰਜਾ ਵਿੱਚ ਪਰਿਵਰਤਿਤ ਕੀਤਾ ਜਾਂਦਾ ਹੈ? ਵੀ ਯਾਨੀ ਕਿ ਜਨਰੇਟਰ ਦੀ ਕਿਹੜੀ ਊਰਜਾ ਨੂੰ ਕਿਹੜੀ ਊਰਜਾ ਦੇ ਵਿੱਚ ਬਦਲਦਾ ਹੈ? ਹੀਟ ਨੂੰ? ਨਾ। ਗਤੀਸ਼ੀਲ? ਨਾ। ਰਸਾਇਣਿਕ? ਨਾ। ਯੰਤਰਿਕ। ਯੰਤਰਿਕ ਜਿਹੜੀ ਊਰਜਾ ਹੈ, ਯਾਨੀ ਕਿ ਆਪਾਂ ਡੀਜ਼ਲ ਉਹਦੇ ਵਿੱਚ ਪਾ ਦਿੰਦੇ ਹਾਂ ਨਾ, ਹੈਂਡਲ ਹੱਥ ਨਾਲ ਘੁਮਾਉਂਦੇ ਹਾਂ, ਠੀਕ ਹੈ, ਤੇ ਉਹਦੇ ਵਿੱਚ ਡੀਜ਼ਲ ਵਗੈਰਾ ਆਪਾਂ ਪਾ ਦਿੰਦੇ ਹਾਂ, ਤਾਂ ਕਿ ਉਹ ਆਪਾਂ ਯੰਤਰਿਕ ਊਰਜਾ ਇਹਨੂੰ ਦੇ ਦਿੰਦੇ ਹਾਂ ਤੇ ਉਹ ਆਪਾਂ ਨੂੰ ਜਨਰੇਟਰ ਕਿਹੜੀ ਊਰਜਾ ਦਿੰਦਾ? ਇਲੈਕਟ੍ਰੀਕਲ ਊਰਜਾ ਦਿੰਦਾ, ਠੀਕ ਹੈ, ਤਾਂ ਕਰਕੇ ਯੰਤਰਿਕ ਊਰਜਾ ਆਊਗਾ। ਹੁਣ ਆਹ ਚੀਜ਼ ਨੂੰ ਸਮਝੋ, ਇਹ ਇਹ ਕਾਹਦੀ ਡਾਇਗਰਾਮ ਹੈ, ਇਹ ਦੱਸੋ। ਆਹ ਦੇਖੋ, ਆਹ ਤਾਰਾਂ, ਆਹ ਦੋ ਤਾਰਾਂ ਇੱਧਰ, ਠੀਕ ਹੈ। ਆਹ ਕੋਇਲ ਨੇ, ਦੋ ਕੋਇਲ ਨੇ, ਆਹ ਦੋ ਦੋ ਤਾਰਾਂ ਨਿਕਲੀਆਂ ਹਨਾ, ਤਾਰ ਦੇ ਦੋ ਸਿਰੇ ਹੁੰਦੇ ਨੇ ਹਨਾ, ਉਸ ਤਰੀਕੇ ਨਾਲ। ਹੁਣ ਦੇਖੋ, ਇਧਰੋਂ ਕਰੰਟ ਜਾ ਰਿਹਾ।
ਆਹ ਤਾਰ ਦੇ ਵਿੱਚੋਂ ਇੱਧਰ ਦੀ ਨਿਕਲ ਗਿਆ ਕਰੰਟ, ਆ ਇੱਧਰ ਦੀ ਕਰੰਟ ਜਾ ਰਿਹਾ, ਆਹ ਤਾਰ ਦੇ ਵਿੱਚੋਂ ਇੱਧਰ ਦੀ ਕੀ ਹੋ ਗਿਆ? ਬਾਹਰ ਨਿਕਲ ਗਿਆ ਕਰੰਟ, ਠੀਕ ਹੈ। ਇੱਕ ਪਾਸੋਂ ਨਿਕਲ ਗਿਆ, ਇੱਕ ਪਾਸੋਂ ਵੀ ਆ ਗਿਆ। ਹੁਣ ਆ ਇਹਨਾਂ ਦੇ ਦੇਖੋ, ਆਹ ਦੇਖੋ ਤੀਰ ਦੇ ਨਿਸ਼ਾਨ ਸਾਰੇ ਇੱਧਰਲੇ ਪਾਸੇ ਨੇ ਨਾ, ਹਨਾ? ਹੁਣ ਇੱਧਰ ਦੀ ਕਰੰਟ ਜਾ ਰਿਹਾ, ਇੱਧਰ ਨਿਕਲ ਰਿਹਾ, ਇੱਧਰ ਦੀ ਜਾ ਰਿਹਾ, ਇੱਧਰ ਹੀ ਨਿਕਲ ਰਿਹਾ। ਹੁਣ ਕਿਹੜਾ ਜਨਰੇਟਰ ਹੋ ਗਿਆ? ਸ਼ੋਰਟ ਸ਼ੰਟ ਕੰਪਾਊਂਡ ਹੋ ਗਿਆ। ਦੇਖੋ, ਸ਼ੋਰਟ ਸ਼ੰਟ ਵਾਸਤੇ ਤਾਂ ਪਹਿਲਾਂ ਵਾਲੇ ਆਪਾਂ ਡਾਇਗਰਾਮਾਂ ਪੜ੍ਹੀਆਂ, ਉੱਥੋਂ ਪਤਾ ਲੱਗੂਗਾ, ਉਹ ਡਾਇਗਰਾਮਾਂ ਤੋਂ ਪਤਾ ਲੱਗੂਗਾ ਜਨਰੇਟਰ ਕਿਹੜੇ ਪ੍ਰਕਾਰ ਦਾ, ਸ਼ੋਰਟ ਸ਼ੰਟ ਹੈ ਜਾਂ ਲੌਂਗ ਸ਼ੰਟ ਹੈ। ਇਹ ਦੋਵੇਂ ਆਪਸ਼ਨਾਂ ਤਾਂ ਕੱਟ ਹੋ ਗਿਆ। ਹੁਣ ਡਿਫਰੈਂਸ਼ੀਅਲ ਹੈ ਜਾਂ ਕਮੂਲੇਟਿਵ? ਡਿਫਰੈਂਸ਼ੀਅਲ ਤੇ ਕਮੂਲੇਟਿਵ ਕਿਵੇਂ ਪਤਾ ਲੱਗਦਾ ਸੀ? ਆ ਤੀਰ ਦੇ ਨਿਸ਼ਾਨ ਤੋਂ। ਜੇ ਤਾਂ ਇਹ ਇੱਕ ਦੂਜੇ ਦੇ ਵਿਰੋਧ ਦੇ ਵਿੱਚ ਹੁੰਦੇ, ਫਿਰ ਤਾਂ ਇਹ ਡਿਫਰੈਂਸ਼ੀਅਲ ਚ ਆ ਜਾਂਦਾ, ਪਰ ਜੇ ਇਹ ਇੱਕ ਇੱਕੋ ਤੀਰ ਹੋਣ, ਸੇਮ ਹੁੰਦੇ, ਇੱਕੋ ਡਾਇਰੈਕਸ਼ਨ ਦੇ ਹੁੰਦੇ, ਫਿਰ ਇਹ ਕਮੂਲੇਟਿਵ ਚ ਆ ਜਾਊ। ਹੁਣ ਦੇਖੋ, ਆਹ ਤਾਰ ਦੇ ਦੋ ਹੀ ਸਿਰੇ ਨੇ, ਇੱਕ ਇੱਧਰ ਦੀ ਜਾ ਰਿਹਾ, ਇੱਧਰ ਦੀ ਕਰੰਟ ਨਿਕਲੂਗਾ, ਇੱਧਰ ਹੀ ਜਾ ਆ, ਇੱਧਰ ਦੀ ਜਾ ਰਿਹਾ, ਇੱਧਰ ਦੀ ਜਾ ਰਿਹਾ। ਕਰੰਟ ਜਾਣ ਦਾ ਰਸਤਾ ਦੇਖੋ ਇੱਕੋ ਹੀ ਹੈ, ਹਨਾ? ਤਾਂ ਕੀ ਹੋ ਗਿਆ? ਕਮੂਲੇਟਿਵ ਕੰਪਾਊਂਡ, ਕਿਉਂਕਿ ਇੱਕੋ ਡਾਇਰੈਕਸ਼ਨ ਦੇ ਦੇਖੋ ਕਰੰਟ ਜਾ ਰਿਹਾ ਹੈ, ਇੱਧਰ ਦੀ ਕਰੰਟ ਜਾ ਕੇ ਇਸੇ ਦਿਸ਼ਾ ਦੇ ਵਿੱਚ ਇੱਧਰਲੇ ਪਾਸੋਂ ਦੀ ਬਾਹਰ ਨਿਕਲ ਰਿਹਾ, ਠੀਕ ਹੈ ਨਾ? ਇੱਕ ਹੈ ਨਾ ਕਰੰਟ ਜਾਣ ਦਾ ਰਸਤਾ ਵਿਰੋਧੀ ਭਾਸ਼ਾ 'ਚ ਤਾਂ ਨਹੀਂ ਹੈਗਾ। ਹਾਂ, DC ਜਨਰੇਟਰ ਦਾ ਸਿਧਾਂਤ ਕੀ ਹੈ? ਕਿਹੜੇ ਸਿਧਾਂਤ? Principle of D C generator. D C generator the principal ਕੀ ਹੈ? ਕਾਰਕ ਸਕਰੂ ਨਾ, ਫਲੈਮਿੰਗ ਰਾਈਟ ਲੈਫਟ ਹੈਂਡ ਨਾ, ਫਲੈਮਿੰਗ ਰਾਈਟ ਹੈਂਡ। ਹੁਣ ਤੁਸੀਂ ਕਹੋਗੇ ਫਲੈਮਿੰਗ ਦਾ ਸੱਜਾ ਹੱਥ ਨਹੀਂ ਜਮ ਨਾ, ਇਹ ਜਿਹੜਾ ਹੈਗਾ E M F ਦੀ ਦਿਸ਼ਾ ਦੱਸਣ ਦੇ ਲਈ ਵਰਤਿਆ ਜਾਂਦਾ ਹੈ ਫਲੈਮਿੰਗ ਦਾ ਖੱਬਾ ਹੱਥ ਜਨਰੇਟਰ ਦੇ ਵਿੱਚ, ਸੱਜਾ ਹੱਥ, ਸੋਰੀ, ਫਲੈਮਿੰਗ ਦਾ ਸੱਜਾ ਹੱਥ ਨਿਯਮ E M F ਦੀ ਦਿਸ਼ਾ ਦੱਸਣ ਲਈ ਵਰਤਿਆ ਜਾਂਦਾ ਹੈ। ਪਰ ਪ੍ਰਿੰਸੀਪਲ ਜਿਹੜਾ ਪੁੱਛਿਆ ਉਹਨਾਂ ਨੇ, ਪ੍ਰਿੰਸੀਪਲ ਕੀ ਹੈ ਇਹਦਾ? Faraday law of electromagnetic induction. ਇਸ ਸਿਧਾਂਤ ਦੇ ਉੱਤੇ ਜਨਰੇਟਰ ਕੰਮ ਕਰਦਾ ਹੈ ਡੀਸੀ, ਫਰਾਡੇ ਦੇ ਬਿਜਲੀ ਚੁੰਬਕ ਪ੍ਰੇਰਨ ਦਾ ਨਿਯਮ ਦੇ ਉੱਤੇ, ਠੀਕ ਹੈ। ਗਤੀਸ਼ੀਲ ਰੂਪ ਪ੍ਰੇਰਿਤ E M F ਦਾ ਸੂਤਰ ਲਿਖੋ। ਹੁਣ ਇਸ ਸੂਤਰ ਦਾ ਵੀ E M F ਪਤਾ ਕਰਨੀ ਹੈਗੀ, dynamical induction induced E M F, induced E M F ਪਤਾ ਕਰਨੀ ਹੈ। ਹੁਣ ਇਹਦੇ ਵਾਸਤੇ ਕਿਹੜਾ ਫਾਰਮੂਲਾ ਲੱਗੂਗਾ? ਦੇਖੋ, ਆਹ ਵਾਲਾ ਫਾਰਮੂਲਾ ਲੱਗੇਗਾ ਸੀ। ਹੁਣ ਇਹਦਾ B ਦਾ ਕੀ ਮਤਲਬ ਹੈ, ਆ ਲਿਖ ਲੈਂਦੇ ਆਪਾਂ। L ਦਾ ਕੀ ਮਤਲਬ ਹੈ, ਆ B ਦਾ ਕੀ ਮਤਲਬ ਹੈ? ਆ B ਦਾ ਮਤਲਬ ਹੈਗਾ ਵੋਲੀਅਮ, ਠੀਕ ਹੈ। ਮੈਥਸ ਦੇ ਵਿੱਚ ਪੜਿਆ ਨਾ ਵੋਲੀਅਮ, ਵੋਲੀਅਮ ਕੀ ਹੁੰਦਾ ਹੈ? ਮੋਟਾਈ, ਹਨਾ? ਤੇ ਅੱਗੇ ਕਿਹੜਾ ਰਹਿ ਗਿਆ? L। L ਦਾ ਹੋ ਗਿਆ ਲੈਂਥ। ਆ ਜਿਹੜੀ B ਹੈ, ਇਹਦਾ ਕੀ ਮਤਲਬ ਹੋ ਗਿਆ? ਇਹਦਾ ਮਤਲਬ ਹੋ ਗਿਆ ਫਲਕਸ ਡੈਂਸਿਟੀ।
ਇਹਦਾ ਮਤਲਬ ਹੋ ਗਿਆ ਫਲਕਸ ਡੈਂਸਿਟੀ, ਠੀਕ ਹੈ। ਤੇ ਸਾਈਨ ਆ ਕੀ ਹੈ? ਥੀਟਾ। ਥੀਟਾ ਇਹ ਕੀ ਦੱਸਦਾ? ਐਂਗਲ, ਵੀ ਕਿਹੜੀ ਡਾਇਰੈਕਸ਼ਨ ਹੈ, ਕਲੋਕਵਾਈਜ਼ ਜਾਂ ਐਂਟੀ ਕਲੋਕਵਾਈਜ਼ ਟਰਨਾਂ ਲਪੇਟੀਆਂ ਜਾ ਰਹੀਆਂ ਹਨ। ਹੁਣ ਕੋਈ ਆਪਾਂ ਕਿਸੇ ਕੋਇਲ ਦੇ ਉੱਤੇ ਤਾਰਾਂ ਲਪੇਟ ਰਹੇ ਹਾਂ, ਦੇਖੋ ਤਾਰ ਲਪੇਟ ਰਹੇ ਹਾਂ, ਕਲੋਕਵਾਈਜ਼ ਘੁਮਾਈਆਂ ਨੇ, ਥੀਟਾ ਇਹ ਹੈ, ਹਨਾ, ਜਾਂ ਐਂਟੀ ਕਲੋਕਵਾਈਜ਼ ਘੁਮਾਈਆਂ ਨੇ, ਤਾਰਾਂ ਲਪੇਟੀਆਂ ਨੇ, ਹਨਾ, ਤਾਂ ਕਰਕੇ ਇਹ ਥੀਟਾ ਦੱਸਦਾ ਹੈਗਾ, ਹਨਾ। ਤਾਂ ਆਹ ਵਾਲਾ ਫਾਰਮੂਲਾ ਲੱਗੇਗਾ B L V sine theta volt. ਚੁੰਬਕੀ ਖੇਤਰ ਦੀ ਦਿਸ਼ਾ ਪਤਾ ਕਰਨ ਲਈ ਕਿਸ ਨਿਯਮ ਦੀ ਵਰਤੋਂ ਕੀਤੀ ਜਾਂਦੀ ਹੈ? ਦੇਖੋ ਉਹੀ ਕੁਐਸਚਨ ਦੁਬਾਰੇ ਆ ਗਿਆ, ਕੌਕਸੂ ਦਾ right hand palm rule, palm ਦਾ ਨਹੀਂ ਲੱਗੂਗਾ। ਦੇਖੋ ਇਹਦੇ ਵਿੱਚ ਰਾਈਟ ਹੈਂਡ ਨਾ ਦੇਖ ਲਿਓ, ਪਿੱਛੇ ਵੀ ਦੇਖੋ ਕੀ ਲਿਖਿਆ ਹੋਇਆ, ਪਾਲਮ ਰੂਲ, ਹਨਾ। ਫਲੈਮਿੰਗ e M F ਦੀ ਪਤਾ ਕਰਨੀ ਹੈ ਨਾ, ਲੈਫਟ ਹੈਂਡ ਰੂਲ ਤਾਂ ਖੱਬਾ ਹੱਥ ਦਾ ਮੋਟਰ ਵਾਸਤੇ ਹੈ, ਫਲੈਮਿੰਗ ਦਾ ਰਾਈਟ ਹੈਂਡ ਰੂਲ ਸੱਜਾ ਹੱਥ ਨਿਯਮ, ਠੀਕ ਹੈ। ਆ ਸੱਜਾ ਹੱਥ ਇੱਥੇ ਵੀ ਲਿਖਿਆ ਹੋਇਆ, ਪਰ ਕਿਹੜਾ ਪਾਲਮ ਦਾ ਹੈ, ਇੱਥੇ ਕਿਹੜਾ ਫਲੈਮਿੰਗ ਦਾ ਆਊਗਾ ਸੱਜਾ ਹੱਥ ਨਿਯਮ, ਠੀਕ ਹੈ। ਪੇਪਰ ਦੇ ਵਿੱਚ ਕਾਹਲੀ ਨਾ ਕਰਿਓ, ਪੂਰੀ ਆਪਸ਼ਨ ਪੜ੍ਹਿਓ ਵੀ ਕੀ ਲਿਖਿਆ ਹੋਇਆ। ਹਾਂ, what is the name of part of D C generator? D C generator ਦੇ ਪਾਰਟ ਦਾ ਕੀ ਨਾਮ ਹੈ? ਦੇਖੋ ਇਹ ਪਾਰਟ ਹੈ, ਕੀ ਨਾਮ ਹੈ ਇਹਦਾ? ਸਟੇਟਰ ਹੈ ਨਾ। ਹੁਣ ਇਹਨੂੰ ਸਟੇਟਰ ਨਾ ਲਿਖ ਦਿਓ ਵੀ ਸਟੇਟਰ ਹੈ, ਇਹ ਖਾਲੀ ਬਾਡੀ ਹੈ, ਖੋਖਲਾ ਇਹ। ਸਟੇਟਰ ਇਹਦੇ ਵਿੱਚ ਧਰਿਆ ਜਾਂਦਾ, ਇਹਦੇ ਵਿੱਚ ਸਟੇਟਰ ਆਊਗਾ, ਫਿਰ ਉਹਦੇ ਵਿੱਚ ਰੋਟਰ ਰੋਟਰ ਟਿਕਦਾ, ਠੀਕ ਹੈ। ਇਹ ਸਟੇਟਰ ਨਹੀਂ ਹੈ, ਖੋਖਲੀ ਬਾਡੀ ਹੈ, ਇਹਨੂੰ ਕਹਿੰਦੇ ਨੇ ਬਾਡੀ ਯੋਕ, ਯੋਕ ਹੈ ਇਹ, ਠੀਕ ਹੈ, ਫਰੇਮ ਕਹਿੰਦੇ ਨੇ ਇਹਨੂੰ। ਹੁਣ ਚਾਰ ਪੋਲ ਡੀਸੀ ਜਨਰੇਟਰ ਦੀ ਡੁਪਲੈਕਸ ਲੈਪ ਵਾਈਂਡਿੰਗ ਵਿੱਚ ਕਿੰਨੇ ਸਮਾਂਤਰ ਰਸਤੇ ਹੁੰਦੇ ਹਨ? ਪਹਿਲਾਂ ਤਾਂ ਲੈਪ ਵਾਈਂਡਿੰਗ ਕੱਢਦੇ ਹਾਂ ਆਪਾਂ, ਡੁਪਲੈਕਸ ਬਾਅਦ ਚੋਂ ਕੱਢਾਂਗੇ, ਠੀਕ ਹੈ। ਦੇਖੋ ਲੈਪ ਵਾਈਂਡਿੰਗ ਕੀ ਹੁੰਦੀ ਆ। ਲੈਪ ਵਾਈਂਡਿੰਗ ਦੇ ਵਿੱਚ A ਬਰਾਬਰ ਹੈ P ਦੇ। P ਦਾ ਕੀ ਮਤਲਬ ਹੈ ਉਹ ਲਿਖੋ, P ਬਰਾਬਰ ਹੈ ਪੋਲ, P ਦਾ ਮਤਲਬ ਹੈਗਾ ਪੋਲ। ਆ ਜਿਹੜੇ ਪੋਲ ਨੇ ਨਾ, ਚਾਰ ਪੋਲ ਦਿੱਤੇ ਹੋਏ ਨੇ ਆਪਾਂ ਨੂੰ, ਇਹਦਾ ਮਤਲਬ ਕੀ ਹੈ? ਪੋਲ। ਹੁਣ A ਦਾ ਕੀ ਮਤਲਬ ਹੈ? A ਦਾ ਮਤਲਬ ਹੈਗਾ ਪੈਰਲਲ ਪਾਥ। ਆ ਦੇਖੋ ਆ ਲੱਗਿਆ ਲਿਖਿਆ ਹੋਇਆ ਨਾ ਪੈਰਲਲ ਪਾਥ, ਆਹੀ ਚੀਜ਼ ਹੈ। ਇਹਦਾ ਮਤਲਬ ਪੰਜਾਬੀ ਦੇ ਵਿੱਚ ਕੀ ਹੋ ਗਿਆ? ਸਮਾਂਤਰ ਰਸਤੇ। ਪੰਜਾਬੀ 'ਚ ਸਮਾਂਤਰ ਰਸਤੇ, ਇੰਗਲਿਸ਼ ਦੇ ਵਿੱਚ ਪੈਰਲਲ ਪਾਥਸ, ਠੀਕ ਹੈ। ਹੁਣ ਦੇਖੋ ਪੀ ਲੈਪ ਵਾਈਂਡਿੰਗ ਦੇ ਵਿੱਚ ਕੀ ਹੁੰਦਾ ਹੈਗਾ, ਜਿਹੜੀ ਲੈਪ ਵਾਈਂਡਿੰਗ ਕੀਤੀ ਜਾਂਦੀ ਹੈ, ਦੇਖੋ ਜਿਹੜੀ ਇਹ ਜਿਹੜੀ ਵਾਈਂਡਿੰਗ ਕੀਤੀ ਜਾਂਦੀ ਹੈ ਨਾ ਲੈਪ ਵਾਈਂਡਿੰਗ, ਇਹ ਜੇ ਕੀਤੀ ਜਾਂਦੀ ਹੈ ਆਰਮੇਚਰ ਦੇ ਉੱਤੇ। ਕਾਹਦੇ ਉੱਤੇ ਕੀਤੀ ਜਾਂਦੀ ਹੈ? ਆਰਮੇਚਰ ਦੇ।
ਉੱਪਰ। ਜਿਹੜਾ ਆਰਮੇਚਰ ਦੀ ਵਾਈਂਡਿੰਗ ਹੁੰਦੀ ਹੈ ਨਾ, ਉਹ ਸਾਰੀ ਲੈਪ ਲੈਪ ਦੇ ਵਿੱਚ ਹੋਊਗੀ ਜਾਂ ਹੋਊਗੀ ਵੇਵ ਦੇ ਵਿੱਚ। ਦੋ ਤਰੀਕੇ ਦੀ ਵਾਈਂਡਿੰਗ ਹੁੰਦੀ ਹੈ, ਲੈਪ ਵਾਈਂਡਿੰਗ ਹੁੰਦੀ ਹੈ, ਇੱਕ ਵੇਵ ਵਾਈਂਡਿੰਗ ਹੁੰਦੀ ਹੈ। ਹੁਣ ਆਪਾਂ ਨੂੰ ਲੈਪ ਵਾਈਂਡਿੰਗ ਬਾਰੇ ਪੁੱਛਿਆ ਨੇ ਐਗਜ਼ਾਮ ਦੇ ਵਿੱਚ ਕਿ ਕੁਐਸਚਨ ਹੈ, A ਬਰਾਬਰ ਹੈ P ਦੇ, ਯਾਨੀ ਕਿ ਪੋਲ ਬਰਾਬਰ ਆ ਕਿਹਦੇ? ਪੈਰਲਲ ਪਾਥ ਦੇ। ਹੁਣ ਜਿੰਨੇ ਪੋਲ ਹੋਣਗੇ ਓਨੇ ਪੈਰਲਲ ਪਾਥ ਹੋਣਗੇ, ਕਿਉਂਕਿ ਹੁਣ ਜੇ ਆਹ ਵਾਲੀ ਚਾਰ ਦਿੱਤੀ ਹੋਈ ਹੈ ਨੇ ਤਾਂ ਆਹ ਵੀ ਚਾਰ ਹੋਊਗੀ, ਦੋਵੇਂ ਚੀਜ਼ਾਂ ਬਰਾਬਰ ਹੋਣਗੀਆਂ, ਠੀਕ ਹੈ। ਪਰ ਇਹਦੇ ਵਿੱਚ ਕੁਐਸਚਨ ਦੇ ਵਿੱਚ ਕੀ ਦਿੱਤਾ? ਡੁਪਲੈਕਸ। ਡੁਪਲੈਕਸ ਦਾ ਮਤਲਬ ਡਬਲ। ਇਹਨੂੰ ਕੀ ਕਰ ਦੇਣਾ? ਦੋ ਨਾਲ ਗੁਣਾ। ਇਹਨੂੰ ਦੋ ਨਾਲ ਗੁਣਾ ਕਰਕੇ ਕਿੰਨਾ ਆ ਗਿਆ? ਅੱਠ। ਚਾਰ ਦੂਣੀ ਅੱਠ। ਤੇ ਇਹਨੂੰ ਵੀ ਦੋ ਨਾਲ ਗੁਣਾ ਕਰਾਂਗੇ ਫਿਰ ਪੈਰਲਲ ਪਾਥ ਹਨਾ, ਇਹ ਵੀ ਕਿੰਨੇ ਹੋ ਜਾਣਗੇ? ਅੱਠ। ਯਾਨੀ ਕਿ ਜਿੰਨੇ ਪੋਲ ਹੋਣਗੇ ਓਨੇ ਹੀ ਸਮਾਂਤਰ ਰਸਤੇ ਹੋਣਗੇ, ਓਨੇ ਹੀ ਹਨਾ, ਓਨੇ ਹੀ A ਹੋਊਗੀ। A ਬਰਾਬਰ P ਦੇ ਹੈ, ਤਾਂ ਆ ਵੀ ਅੱਠ ਹੋ ਗਈ, ਆ ਵੀ ਅੱਠ ਹੋ ਗਈ, ਹਨਾ। ਜੇ ਉਹਨਾਂ ਨੇ ਆਪਾਂ ਨੂੰ ਡੁਪਲੈਕਸ ਨਾ ਦਿੱਤੀ ਹੁੰਦੀ, ਮੰਨ ਲਓ ਆਹ ਡੁਪਲੈਕਸ ਆਪਾਂ ਕੱਟ ਦਿੰਨੇ ਇੱਕ ਵਾਰ, ਫੇਰ ਕਿੰਨਾ ਆਊਗਾ? ਫੇਰ ਆਊਗਾ, ਫਿਰ ਆਹ ਦੋ ਨਾਲ ਆਪਾਂ ਨੂੰ ਗੁਣਾ ਨਹੀਂ ਕਰਨੀ ਕਰਨ ਦੀ ਲੋੜ ਸੀ, ਸਿੱਧਾ ਆਨਸਰ ਆ ਗਿਆ ਸੀਗਾ ਚਾਰ। ਫਿਰ ਆਪਣਾ ਚਾਰ ਆਨਸਰ ਆ ਗਿਆ ਸੀਗਾ, ਕਿਉਂਕਿ ਆਪਾਂ ਨੂੰ ਚਾਰ ਪੋਲ ਦਿੱਤੇ ਹੋਏ ਨੇ ਤਾਂ ਸਮਾਂਤਰ ਰਸਤੇ ਵੀ ਚਾਰ ਹੀ ਹੋਣਗੇ ਲੈਪ ਵਾਈਂਡਿੰਗ ਦੇ ਵਿੱਚ। ਹੁਣ ਇੱਕ ਚੀਜ਼ ਹੋਰ ਸਮਝੋ, ਹੁਣ ਵੇਵ ਵਾਈਂਡਿੰਗ ਸਮਝੋ। ਇਹਦਾ ਹੋ ਗਿਆ ਅੱਠ ਆਨਸਰ ਆ ਗਿਆ, ਠੀਕ ਹੈ। ਹੁਣ ਇੱਕ ਚੀਜ਼ ਹੋਰ ਸਮਝੋ, ਵੇਵ ਵਾਈਂਡਿੰਗ। ਆਰਮੇਚਰ ਦੇ ਉੱਤੇ ਦੋ ਤਰ੍ਹਾਂ ਦੀ ਵਾਈਂਡਿੰਗ ਹੁੰਦੀ ਹੈ, ਇੱਕ ਲੈਪ ਵਾਈਂਡਿੰਗ, ਇੱਕ ਵੇਵ ਵਾਈਂਡਿੰਗ। ਹੁਣ ਵੇਵ ਵਾਈਂਡਿੰਗ ਦੇ ਵਿੱਚ ਕੀ ਹੁੰਦਾ ਹੈ? ਆ ਜਿਹੜੇ ਸਮਾਂਤਰ ਰਸਤੇ ਹੁੰਦੇ ਨੇ ਦੋ ਹੁੰਦੇ ਨੇ ਹਮੇਸ਼ਾ, ਠੀਕ ਹੈ। ਲੈਪ ਵਾਈਂਡਿੰਗ ਦੇ ਵਿੱਚ ਕੀ ਸੀਗਾ? ਲੈਪ ਦੇ ਵਿੱਚ ਕੀ ਸੀਗਾ? A ਬਰਾਬਰ ਹੈ P ਦੇ, ਯਾਨੀ ਕਿ ਜਿੰਨੇ ਪੋਲ ਹੋਣਗੇ ਓਨੇ ਹੀ ਸਮਾਂਤਰ ਰਸਤੇ ਹੋਣਗੇ, ਠੀਕ ਹੈ। ਇਹਦੇ ਵਿੱਚ ਕੀ ਹੈ? ਸਮਾਂਤਰ ਰਸਤੇ ਸਿਰਫ ਦੋ ਹੀ ਹੁੰਦੇ ਨੇ, ਪੋਲ ਜਿੰਨੇ ਮਰਜ਼ੀ ਹੋਣ, ਸਮਾਂਤਰ ਰਸਤੇ ਦੋ ਹੀ ਹੋਣਗੇ ਇਹਦੇ ਵੇਵ ਦੇ ਵਿੱਚ। ਜਦੋਂ ਵੇਵ ਵਾਲਾ ਕੁਐਸਚਨ ਆ ਗਿਆ ਉਹਦੇ ਵਿੱਚ ਤੁਹਾਨੂੰ ਦੱਸੂਗਾ, ਠੀਕ ਹੈ। ਹੁਣ ਆਪਾਂ ਉਹੀ ਕੁਐਸਚਨ ਕਰਦੇ, ਇਹ ਹੋ ਗਿਆ ਕੁਐਸਚਨ, ਠੀਕ ਹੈ, ਸਮਝ ਆ ਗਿਆ। ਹਾਂ, ਡੀਸੀ ਜਨਰੇਟਰ ਦੇ ਭਾਗ ਦਾ ਕੀ ਨਾਮ ਦੱਸੋ। ਹੁਣ ਇਹ ਇਹਦੇ ਪਾਰਟ ਦਾ ਕੀ ਨਾਮ ਹੈ? ਸਾਈਡ ਪਲੇਟ ਹੈ ਨਾ, ਪੋਲ ਲੈਮੀਨੇਸ਼ਨ ਕੀਤੀ ਹੋਈ ਹੈ ਨਾ, ਕਮਿਊਟੇਟਰ ਸੈਗਮੈਂਟ ਹੈ ਨਾ। ਇਹ ਹੈਗੀ ਹੈਗੀ ਆਰਮੇਚਰ ਦੀ ਕੋਰ ਹੈ, ਲੈਮੀਨੇਸ਼ਨ ਕੀਤੀ ਹੋਈ। ਇਹਦੇ ਉੱਤੇ ਹੁਣ ਕਈ ਸਾਰੀਆਂ ਉਹ ਲੈਮੀਨੇਸ਼ਨ ਕੀਤੀ ਹੋਈਆਂ ਧਰ ਦਾਂਗੇ ਤਾਂ ਕੀ ਬਣ ਜੂ? ਸਟੇਟਰ ਬਣ ਜੂ ਹਨਾ ਪੂਰਾ। ਤੇ ਹੁਣ ਇਹ ਇੱਕ ਪੱਤੀ ਹੈ, ਇੱਕ ਪੱਤੀ ਹੈ ਲੈਮੀਨੇਟ ਕੀਤੀ ਹੋਈ ਆਰਮੇਚਰ ਦੀ।
ਹਾਂ, DC ਜਨਰੇਟਰ ਵਿੱਚ ਇੰਟਰਪੋਲ ਕਿਵੇਂ ਜੁੜੇ ਹੁੰਦੇ ਹਨ? ਹੁਣ ਇੰਟਰਪੋਲ ਕਿਵੇਂ ਜੁੜੇ ਹੁੰਦੇ ਨੇ DC ਜਨਰੇਟਰ ਦੇ ਵਿੱਚ? ਆਰਮੇਚਰ ਦੇ ਸੀਰੀਜ਼ ਦੇ ਵਿੱਚ ਲੱਗੇ ਹੁੰਦੇ ਨੇ ਇੰਟਰਪੋਲ ਜਿਹੜੇ ਹੁੰਦੇ ਨੇ, ਠੀਕ ਹੈ। ਆਰਮੇਚਰ ਹੁੰਦਾ, ਇਹਦੇ ਕੀ ਹੈ, ਸੀਰੀਜ਼ ਦੇ ਵਿੱਚ ਲੱਗੇ ਹੋਣਗੇ ਬਸ, ਠੀਕ ਹੈ। ਪੈਰਲਲ ਦੇ ਵਿੱਚ ਨਾ ਲਾ ਦਿਓ, ਪੈਰਲਲ ਦੇ ਵਿੱਚ ਨਾ ਲਾ ਦਿਓ, ਠੀਕ ਹੈ। ਸੀਰੀਜ਼ ਦੇ ਵਿੱਚ ਲੱਗੇ ਹੋਣਗੇ। ਕਿਹਦੇ ਸੀਰੀਜ਼ 'ਚ ਲੱਗੇ ਹੋਣਗੇ? ਆਰਮੇਚਰ ਦੇ ਸੀਰੀਜ਼ 'ਚ ਲੱਗੇ ਹੋਣਗੇ ਇੰਟਰਪੋਲ। ਹਾਂ, ਇੱਕ ਖੁਦ ਉਤੇਜਿਤ DC ਜਨਰੇਟਰ ਯਾਨੀ ਕਿ ਸੈਲਫ ਐਕਸਾਈਟਡ ਜਨਰੇਟਰ ਕਿੰਨੇ ਪ੍ਰਕਾਰ ਦੇ ਸੀ? ਦੋ ਪ੍ਰਕਾਰ ਦੇ, ਇੱਕ ਸੈਲਫ ਐਕਸਾਈਟਡ, ਇੱਕ ਸਪਰੇਟਲੀ ਐਕਸਾਈਟਡ। ਸਪਰੇਟਲੀ ਐਕਸਾਈਟਡ ਦੀ ਮੈਂ ਤੁਹਾਨੂੰ ਡਾਇਗਰਾਮ ਦਿਖਾਈ ਸੀ ਨਾ ਪਿੱਛੇ, ਹੁਣ ਇਹ ਸੈਲਫ ਐਕਸਾਈਟਡ ਹੈ। ਇੱਕ ਖੁਦ ਉਤੇਜਿਤ DC ਜਨਰੇਟਰ ਵਿੱਚ ਵੀ ਚੁੰਬਕ ਦਾ ਕੀ ਕੰਮ ਹੈ? ਸੈਲਫ ਐਕਸਾਈਟਡ ਜਨਰੇਟਰ 'ਚ ਚੁੰਬਕ ਦਾ ਕੀ ਕੰਮ ਕਰਦੀ ਹੈ? ਦੇਖੋ, ਆ ਚੁੰਬਕ ਹੈ N S, ਇਹਦੇ ਵਿੱਚ ਚੁੰਬਕੀ ਬਲ ਰੇਖਾਵਾਂ ਨੇ, ਆ ਦੇਖੋ ਹਨਾ, ਚੁੰਬਕੀ ਬਲ ਰੇਖਾਵਾਂ N ਤੋਂ S ਵੱਲ ਜਾਂਦੀਆਂ ਨੇ। ਇਹਦੇ ਵਿਚਾਲੇ ਕੀ ਮੈਂ ਰੱਖਤਾ? ਆਰਮੇਚਰ ਰੱਖਤਾ। ਮੰਨ ਲਓ ਜੇ ਮੈਂ ਆਰਮੇਚਰ ਘੁਮਾਊਂਗਾ ਤਾਂ ਕੀ ਬਣੂਗੀ? ਵੋਲਟੇਜ ਬਣੂਗੀ ਹਨਾ, ਵੋਲਟੇਜ ਬਣੂ, ਕਰੰਟ ਵੀ ਬਣੂਗਾ ਹਨਾ, ਦੋਵੇਂ ਚੀਜ਼ਾਂ ਬਣਨਗੀਆਂ ਹਨਾ। ਜਦੋਂ ਇਹਦੇ ਵਿੱਚ ਘੁਮਾਵਾਂਗੇ ਆਰਮੇਚਰ, ਚੁੰਬਕੀ ਫੀਲਡ ਦੇ ਵਿੱਚ ਜਦੋਂ ਆਪਾਂ ਆਰਮੇਚਰ ਘੁਮਾਵਾਂਗੇ ਤਾਂ ਕਰੰਟ ਬਣੂਗਾ, ਵੋਲਟੇਜ ਵੀ ਬਣੂਗੀ। ਹੁਣ ਇਹ ਕੀ ਕੰਮ ਕਰਦਾ, ਇਹਨੂੰ ਪੁੱਛਿਆ ਵੀ ਜਨਰੇਟਰ, DC ਜਨਰੇਟਰ ਵਿੱਚ ਚੁੰਬਕ ਦਾ ਕੀ ਕੰਮ ਕਰਦੀ ਹੈ, ਕੀ ਲੋੜ ਹੈ ਚੁੰਬਕ ਦੀ? ਵੋਲਟੇਜ ਬਣਾਉਣ ਦੇ ਲਈ, ਵੋਲਟੇਜ ਦਾ ਨਿਰਮਾਣ ਕਰਨ ਲਈ, ਵੋਲਟੇਜ ਕਰੰਟ ਘੱਟ ਕਰਨੀ। ਘੱਟ ਕਿਉਂ ਘੱਟ ਕਰੂਗਾ ਇਹ ਆਰਮੇਚਰ ਕਰੰਟ? ਘੱਟ ਘੱਟ ਕਰੂਗਾ ਇਹ ਨਿਰਧਾਰਤ ਆਊਟਪੁੱਟ ਵੋਲਟੇਜ ਬਣਾਈ ਰੱਖਣ ਲਈ ਨਾ। ਆਊਟਪੁੱਟ ਵੋਲਟੇਜ ਹੀ ਤਾਂ ਬਣੂਗੀ ਜੇ ਇਹਦੇ ਚੁੰਬਕ ਹੋਊਗੀ ਹਨਾ। ਹਾਂ, DC ਜਨਰੇਟਰ ਵਿੱਚ ਉਹ ਕਿਹੜੇ ਦੋ ਬਿੰਦੂ ਹਨ ਜੋ ਬੁਰਸ਼ ਪ੍ਰਤੀਰੋਧ ਸੰਪਰਕ ਪ੍ਰਤੀਰੋਧ ਨਾਲ ਨੂੰ ਮਾਪਦੇ ਹਨ? ਹੁਣ ਕਿਹੜੇ ਦੋ ਉਹ ਹਿੱਸੇ ਨੇਗੇ ਜਿਹਦੇ ਵਿੱਚ ਬੁਰਸ਼ ਸੰਪਰਕ, ਬੁਰਸ਼ ਬੁਰਸ਼ਾਂ ਦਾ ਸੰਪਰਕ ਹੁੰਦਾ, ਯਾਨੀ ਕਿ ਉਹ ਦੋ ਪੁਆਇੰਟ ਦਾ ਨਾਂ ਦੱਸਣੇ ਜਿੱਥੇ ਬੁਰਸ਼ ਘਸਦੇ ਨੇ ਹਨਾ। ਬੁਰਸ਼ ਕਿੱਥੇ ਘਸਦੇ ਨੇ? ਤੁਹਾਨੂੰ ਪਤਾ ਹੀ ਹੈ ਕਿੱਥੇ ਘਸਦੇ ਨੇ ਬੁਰਸ਼, ਕਮਿਊਟੇਟਰ ਦੇ ਉੱਤੇ ਲੱਗੇ ਹੁੰਦੇ ਨੇ ਨਾ ਕਾਰਬਨ ਬੁਰਸ਼, ਦੇਖੇ ਹੋਣਗੇ ਤੁਸੀਂ, ਕੋਈ ਵੀ ਚੀਜ਼ ਮਿਕਸੀ ਦੇਖੀ ਹੋਊਗੀ ਹਨਾ, ਉਹਦੇ ਉੱਤੇ ਕਮਿਊਟੇਟਰ ਲੱਗਿਆ ਹੁੰਦਾ ਹਨਾ, ਮਿਕਸੀ ਖੋਲੀ ਹੋਊਗੀ ਕਦੇ, ਉੱਥੇ ਬੁਰਸ਼ ਕਿੱਥੇ ਲੱਗੇ ਨੇ? ਕਾਰਬਨ ਬੁਰਸ਼ ਕਮਿਊਟੇਟਰ ਦੇ ਉੱਤੇ ਲੱਗੇ ਹੁੰਦੇ ਨੇ। ਹੁਣ ਉਹੀ ਉਹ ਦੋ ਪੁਆਇੰਟ ਨੇਗੇ, ਹੁਣ ਉਹ ਆਪਾਂ ਲੱਭਣੇ ਨੇ ਕਿੱਥੇ ਨੇ ਉਹ। Resistance between the opposite brush, ਕਹਿੰਦੇ ਓਪੋਜ਼ਿਟ ਬ੍ਰਸ਼ ਦੀ ਜਿਹੜੀ ਬੁਰਸ਼ਾਂ ਦੀ ਜਿਹੜੀ ਹੈ ਸਥਿਤੀ ਬਦਲ ਦੋ, ਉਲਟਾ ਦੋ, ਇਹ ਕੋਈ ਗੱਲ ਬਣੀ?
ਬੁਸ਼ ਅਤੇ ਕਮਿਊਟੇਟਰ ਰੇਜ਼ਰ। ਕਮਿਊਟੇਟਰ ਰੇਜ਼ਰ ਤੁਹਾਨੂੰ ਮੈਂ ਪਹਿਲਾ ਕੁਐਸਚਨ ਦੇ ਪਹਿਲਾ ਹੀ ਕੁਐਸਚਨ ਸੀ ਕਮਿਊਟੇਟਰ ਰੇਜ਼ਰ ਵਾਲਾ। ਹੁਣ ਉਹਦੇ ਉੱਤੇ ਕਾਰਬਨ ਬੁਸ਼ ਲੱਗੇ ਹੁੰਦੇ ਨੇ ਨਾ? ਕਾਹਦੇ ਤੇ ਲੱਗੇ ਹੁੰਦੇ ਨੇ? ਕਮਿਊਟੇਟਰ ਸੈਗਮੈਂਟਾਂ ਦਿਖਾਈਆਂ, ਦੱਸੀਆਂ ਸੀ ਮੈਂ, ਉਹਦੇ ਉੱਤੇ ਕਾਰਬਨ ਬੁਸ਼ ਲੱਗੇ ਹੋਏ ਸੀ। ਦੇਖੋ, Resistance between armature and commutator, commutator ਦੇ ਕਮਿਊਟੇਟਰ ਦੇ ਉੱਤੇ ਹੁੰਦੀਆਂ ਨੇ ਨਾ ਕਮਿਊਟੇਟਰ ਸੈਗਮੈਂਟਾਂ, ਤਾਂ ਕਿੱਥੇ ਕਿਹੜੇ ਪੁਆਇੰਟ ਤੇ ਲੱਗੇ ਹੁੰਦੇ ਨੇ? ਦੋ ਪੁਆਇੰਟ ਕਿਹੜੇ ਨੇ? Resistance between brush and commutator. Brush ਜਿਹੜੇ ਉੱਤੇ ਲੱਗੇ ਹੁੰਦੇ ਨੇ, ਕਮਿਊਟੇਟਰ ਦੇ ਉੱਤੇ ਲੱਗੇ ਹੁੰਦੇ ਨੇ। ਹਾਂ, ਉੱਨੀਵਾਂ ਕੁਐਸਚਨ। ਹਾਂ, ਕਿਸ ਵੋਲਟੇਜ ਡ੍ਰੌਪ ਨੂੰ ਐਕਸ ਦੇ ਰੂਪ ਵਿੱਚ ਚਿੰਨ੍ਹਿਤ ਕੀਤਾ ਗਿਆ? ਹੁਣ ਆਹ ਜਿਹੜੀ ਡਾਇਗਰਾਮ ਆ ਦੱਸਣੀ ਆ ਵੀ ਵੋਲਟ ਆ ਦੇਖੋ, ਇੱਧਰ ਕੀ ਹੈ? ਕਰੰਟ ਲੋਡ, ਯਾਨੀ ਕਿ ਕਰੰਟ ਇੱਧਰ ਕੀ ਹੋ ਰਿਹਾ? ਵੱਧ ਰਿਹਾ। ਇੱਧਰ ਕੀ ਹੋ ਰਿਹਾ? ਵੋਲਟੇਜ ਕੀ ਹੈ? ਵੱਧ ਰਹੀ ਹੈ। ਇੱਥੋਂ ਐ ਵੱਧਦੀ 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 ਵੱਧਦੀ, ਇੱਥੋਂ ਕੀ ਹੋ ਗਿਆ? ਗ੍ਰਾਫ ਘਟਦੀ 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 ਗਈ, ਹਨਾ? ਹੁਣ ਇਹ ਕੀ ਚੀਜ਼ ਹੈ? ਐਕਸ ਜਿਹੜੇ ਆ ਉੱਪਰ ਸਭ ਤੋਂ ਉੱਪਰ ਹੈ, ਖੜ ਜਾਓ, ਸਭ ਤੋਂ ਉੱਪਰ ਵਾਲੇ ਦਾ ਨਾਮ ਦੱਸਦਾ ਪਹਿਲਾਂ ਤਾਂ ਮੈਂ ਕੀ ਹੈ। ਇਹ ਕੀ ਹੋ ਰਿਹਾ? Voltage drop. ਹੁਣ ਆ ਨੀਚੇ ਵਾਲੇ ਦਾ, ਸਭ ਤੋਂ ਨੀਚੇ ਵਾਲੇ ਦਾ ਇਹ ਕੀ ਹੋ ਰਿਹਾ ਹੈ? ਆਰਮੇਚਰ ਰੈਜ਼ਿਸਟੈਂਸ ਡ੍ਰੌਪ। ਤੇ ਆ ਕੀ ਹੋ ਰਿਹਾ ਤੀਜਾ? ਆਰਮੇਚਰ ਰਿਐਕਸ਼ਨ। ਇਹ ਕੀ ਹੈ? ਆਰਮੇਚਰ ਰਿਐਕਸ਼ਨ ਹੋ ਰਿਹਾ। ਅਸੀਂ ਨਾ ਆ ਤੀਜੀ ਆਪਸ਼ਨ, ਸੀ ਆਪਸ਼ਨ ਹੈ ਆਰਮੇਚਰ ਰਿਐਕਸ਼ਨ ਵਾਲੀ। ਹਮ ਆਰਮੇਚਰ ਕੀ ਹੋ ਰਿਹਾ? ਰਿਐਕਸ਼ਨ। ਇੱਕ ਲਾਸਟ ਕੁਐਸਚਨ ਰਹਿ ਗਿਆ ਆਪਣਾ। ਕੰਪਾਊਂਡ ਜਨਰੇਟਰ ਦਾ ਨਾਮ ਕੀ ਹੈ ਜੇ ਸ਼ੰਟ ਫੀਲਡ ਆਰਮੇਚਰ ਦੇ ਸਮਾਂਤਰ ਲੱਗੀ ਹੋਈ ਹੈ? ਹੁਣ ਦੇਖੋ, ਇਹ ਚੀਜ਼ ਨੂੰ ਸਮਝੋ, ਕੰਪਾਊਂਡ ਜਨਰੇਟਰ ਦਾ ਨਾਮ ਕੀ ਹੈ ਜੇ ਸ਼ੰਟ ਫੀਲਡ ਕੀ ਹੈ, ਆਰਮੇਚਰ ਦੇ ਸਮਾਂਤਰ ਲੱਗੀ ਆ। ਆ ਸ਼ੰਟ ਫੀਲਡ ਹੈ, ਆਰਮੇਚਰ ਦੇ ਸਮਾਂਤਰ ਲੱਗੀ ਹੋਈ ਹੈ। ਆਰਮੇਚਰ ਕਿੱਥੇ ਆ? ਆ ਸੀ, ਇਹਦੇ ਕੀ ਲੱਗੀ ਹੋਈ ਹੈ? ਸਮਾਂਤਰ। ਸ਼ੰਟ ਫੀਲਡ ਆਰਮੇਚਰ ਦੇ ਸਮਾਂਤਰ ਲੱਗੀ ਹੋਈ ਹੈ। ਕਿਹੜਾ ਜਨਰੇਟਰ ਹੋ ਗਿਆ? ਦੇਖੋ, ਇੱਕ ਤਾਂ ਹੋ ਗਿਆ ਇਹ ਸ਼ਾਰਟ, ਠੀਕ ਹੈ। ਹੁਣ ਇਹਨਾਂ ਨੇ ਕਿਹਾ ਹੈ ਕੰਪਾਊਂਡ ਜਨਰੇਟਰ ਦਾ ਕੀ ਹੈ। ਇਹ ਕੰਪਾਊਂਡ ਇਹਨਾਂ ਨੇ ਤਾਂ ਆਪ ਹੀ ਕਹਿਤਾ ਕੰਪਾਊਂਡ ਜਨਰੇਟਰ ਦਾ ਕੀ ਨਾਮ ਹੈ, ਹਨਾ? ਕੰਪਾਊਂਡ ਇਹਨਾਂ ਨੇ ਆਪ ਹੀ ਬੋਲਤਾ। ਤੇ ਜਨਰੇਟਰ ਦਾ ਨਾਮ ਕੀ ਹੈ? ਲੌਂਗ ਹੈ ਕਿ ਸ਼ਾਰਟ, ਆਪਾਂ ਨੇ ਇਹ ਦੱਸਣਾ ਸੀ। ਹੁਣ ਆਰਮੇਚਰ ਦੇ ਸਮਾਂਤਰ ਦੇ ਵਿੱਚ ਲੱਗੀ ਹੋਈ ਹੈ, ਹਨਾ? ਆਰਮੇਚਰ ਤਾਂ ਆ ਸੀ, ਆਹ ਦੋ ਤਾਰਾਂ ਨੇ ਆਰਮੇਚਰ ਦੀਆਂ, ਤਾਂ ਇਹਦੇ ਸਮਾਂਤਰ ਚ ਲੱਗੀ ਹੋਈ ਹੈ, ਤਾਂ ਕੀ ਹੋ ਗਿਆ? ਸ਼ਾਰਟ। ਹੁਣ ਆਪਾਂ ਆਪਸ਼ਨ ਦੇ ਵਿੱਚ ਲੱਭਾਂਗੇ ਸ਼ਾਰਟ ਵਾਲੀ ਆਪਸ਼ਨ ਕਿਹੜੀ ਹੈ। ਆ ਰਹੀ D option, short shunt compound.
ਹਨਾ? ਹੁਣ ਲੌਂਗ ਸ਼ੰਟ ਇਹ ਹੋ ਨਹੀਂ ਸਕਦਾ, ਕਿਉਂਕਿ ਜੇ ਲੌਂਗ ਹੁੰਦੀ ਤਾਂ ਆ ਜਿਹੜੀ ਹੈ ਲੌਂਗ ਦੇ ਵਿੱਚ ਕੀ ਹੋ ਜਾਂਦਾ, ਆ ਜਿਹੜੀ ਹੈ ਆਹ ਵਾਲੀ ਤਾਰ ਇੱਥੇ ਹੋ ਜਾਂਦੀ, ਹਨਾ? ਫਿਰ ਇਹ ਲੌਂਗ ਹੋ ਜਾਂਦਾ। ਇਹ ਕੀ ਹੋ ਗਿਆ? ਲੌਂਗ ਕੰਪਾਊਂਡ। ਹੁਣ ਉਹ ਕੀ ਹੋ ਗਿਆ? ਸ਼ੋਰਟ, ਸ਼ੋਰਟ ਵਾਲੀ ਆਪਸ਼ਨ ਸਹੀ ਹੋ ਗਈ, ਠੀਕ ਹੈ ਨਾ? ਹੁਣ ਅੱਜ ਆਪਾਂ ਨੇ ਵੀਹ ਕੁਐਸਚਨ ਦੇਖੋ ਪੂਰੇ ਕਰ ਲਏ। ਬੜਾ ਟਾਈਮ ਮੈਂ ਤੁਹਾਡਾ ਨਹੀਂ ਲੈਂਦਾ, ਕਿਉਂਕਿ ਆਪਾਂ ਅੱਜ ਵੀਹ ਹੀ ਕਰਾਂਗੇ। ਅਗਲੀ ਵੀਡੀਓ ਦੇ ਵਿੱਚ ਆਪਾਂ ਅੱਗੇ, ਅੱਗੇ ਦੇ ਕੁਐਸਚਨ ਕਰਾਂਗੇ, ਕਿਉਂਕਿ ਤੁਸੀਂ ਇੰਨੀ ਵੀਡੀਓ ਲੰਮੀ ਦੇਖਦੇ ਨਹੀਂ ਲਗਾਤਾਰ। ਇਸ ਕਰਕੇ ਅੱਜ ਦੇ ਲਈ ਇੰਨਾ ਹੀ ਕਾਫੀ ਹੈ। ਜੇ ਇਹਨਾਂ ਕੁਐਸਚਨਾਂ ਦੇ ਵਿੱਚ ਕੋਈ ਡਾਊਟ ਹੈ ਤਾਂ ਮੈਨੂੰ ਦੱਸ ਦਿਓ, ਤਾਂ ਮੈਂ ਜਿਹੜੇ ਕੁਐਸਚਨਾਂ 'ਚ ਡਾਊਟ ਹੋਊਗਾ ਉਹ ਅਗਲੀ ਵੀਡੀਓ ਜਿਹੜੀ ਲੈ ਕੇ ਆਊਂਗਾ ਉਹਦੇ ਵਿੱਚ ਮੈਂ ਦੁਬਾਰੇ ਕਰਵਾ ਦੂੰਗਾ। ਹੁਣ ਦੱਸੋ ਕਿ ਕਿਸੇ ਕੁਐਸਚਨ 'ਚ ਡਾਊਟ ਹੈ ਤਾਂ ਕਮੈਂਟ ਦੇ ਵਿੱਚ ਮੈਨੂੰ ਲਿਖ ਦਿਓ ਵੀ ਆਹ ਵਾਲੇ ਕੁਐਸਚਨ 'ਚ ਡਾਊਟ ਹੈ, ਠੀਕ ਹੈ? ਹਾਂ, ਵਾਧੂ ਅੱਜ ਦੇ ਲਈ ਇੰਨਾ। ਪੇਪਰਾਂ ਤੋਂ ਪਹਿਲਾਂ ਪਹਿਲਾਂ ਮੈਂ ਤੁਹਾਡੀ ਸਾਰੀ ਇਹ ਪੀਡੀਐਫ ਮੈਂ ਕਰਾ ਦੂੰਗਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਸਾਰਾ ਕੁਝ ਮੈਂ ਕਰਵਾ ਦੂੰਗਾ, ਠੀਕ ਹੈ? ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਵੀ ਵਿਦਿਆਰਥੀਆਂ ਨੇ ਹਜੇ ਇਹ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਇਹਦੇ ਉੱਤੇ ਮੈਂ ਤੁਹਾਡੀ ਅਪ੍ਰੈਂਟਿਸ ਦੀ ਵੀ ਅੱਗੇ ਹੋਰ ਹੋਰ ਵੀ ਕੋਈ ਬਹੁਤ ਸਾਰਾ ਮਟੀਰੀਅਲ ਮੈਂ ਲੈ ਕੇ ਆਉਂਗਾ, ਠੀਕ ਹੈ ਨਾ? ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਦੇ ਦੋਸਤਾਂ ਮਿੱਤਰਾਂ ਤੱਕ ਸਾਰਿਆਂ ਨੂੰ ਸ਼ੇਅਰ ਕਰ ਦਿਓ ਇਹ, ਠੀਕ ਹੈ? ਅੱਗੇ ਧੰਨਵਾਦ ਬਸ।